ਨਮਸਕਾਰ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਮਰਹੂਮ ਗਾਇਕ ਸਿੱਧੂ ਮੂਸੇਵਾਲਾ ਦੇ ਕਤਲਕਾਂਡ ਦੇ ਮਾਸਟਰਮਾਈਂਡ, ਜਿਨ੍ਹਾਂ ਨੇ ਇਹ ਵਿਉਂਤਬੰਦੀ ਬਣਾਈ ਸੀ ਕਿ ਕਿਵੇਂ ਮਰਹੂਮ ਗਾਇਕ ਸਿੱਧੂ ਮੂਸੇਵਾਲਾ ਦਾ ਕਤਲ ਕੀਤਾ ਜਾਵੇ। ਹਾਂ ਜੀ, ਨਾਂ ਦੱਸ ਦੇਨੇ ਹਾਂ, lawrance Bishnoi। Lawrance Bishnoi ਸੀ ਜਿਹੜੇ, ਉਹਨਾਂ ਨੇ ਜੇਲ੍ਹ ਦੇ ਵਿੱਚ ਰਹਿ ਕੇ ਸਾਰੀ ਵਿਉਂਤਬੰਦੀ ਘੜੀ ਸੀ ਕਿ ਕਿਵੇਂ ਸਿੱਧੂ ਮੂਸੇਵਾਲੇ ਦਾ ਕਤਲ ਕੀਤਾ ਜਾਵੇ। ਇਸ ਨੂੰ ਲੈ ਕੇ ਬੜੇ ਬੜੇ ਵੱਡੇ ਖੁਲਾਸੇ ਹੋਏ ਸੀ ਪਟਿਆਲਾ ਕੋਰਟ ਦੇ ਰਾਹੀਂ ਅਤੇ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਦੇ ਰਾਹੀਂ। ਲੇਕਿਨ ਇੱਕ ਵਾਰ ਫੇਰ ਵੱਡਾ ਖੁਲਾਸਾ ਹੋਇਆ ਹੈ, ਕਿਉਂਕਿ ਵਿਧਾਨ ਸਭਾ ਦੀਆਂ ਚੋਣਾਂ ਤੋਂ ਬਾਅਦ lawrance Bishnoi ਦਾ ਜਿਹੜਾ ਇੱਕ ਇੰਟਰਵਿਊ ਹੋਇਆ ਸੀ, ਉਸ ਨੂੰ ਲੈ ਕੇ ਅੱਜ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਨੇ ਇੱਕ ਬੜਾ ਵੱਡਾ ਖੁਲਾਸਾ ਦਿੱਤਾ ਹੈ। ਅਤੇ ਕਿਉਂਕਿ ਇਸ ਉੱਤੇ ਜਦੋਂ ਪਹਿਲੀ ਇੰਟਰਵਿਊ ਹੋਈ ਸੀ lawrance Bishnoi ਦੀ ਜੇਲ੍ਹ ਦੇ ਅੰਦਰ, ਅਲੱਗ-ਅਲੱਗ ਪਾਰਟੀਆਂ ਨੇ ਇਹ ਸਾਰੇ ਇਲਜ਼ਾਮ ਲਗਾਏ ਸੀ ਆਮ ਆਦਮੀ ਪਾਰਟੀ ਤੇ। ਕੋਈ ਕਹਿੰਦੇ ਸੀ ਇਹ ਇੰਟਰਵਿਊ ਪੰਜਾਬ ਦਾ ਹੈ, ਕੋਈ ਕਹਿੰਦੇ ਨੇ ਇਹ ਇੰਟਰਵਿਊ ਗੁਜਰਾਤ ਦਾ ਹੈ, ਕੋਈ ਕਹਿੰਦੇ ਸੀ ਇਹ ਦਿੱਲੀ ਦੀ ਤਿਹਾੜ ਜੇਲ੍ਹ ਦਾ ਹੈ। ਵੱਖ-ਵੱਖ ਜਿਹੜੇ ਲੋਕਾਂ ਨੇ ਆਪਣੇ ਜਿਹੜੀਆਂ ਪੇਸ਼ਕਾਵਾਂ ਰੱਖੀਆਂ ਸੀ ਜਾਂ ਅੰਦਾਜ਼ੇ ਲਗਾਏ ਸੀ, ਲੇਕਿਨ ਉਹ ਸਾਰੇ ਅੰਦਾਜ਼ੇ ਕਿਤੇ ਨਾ ਕਿਤੇ ਜਾ ਕੇ ਫੇਲ ਹੋ ਗਏ, ਕਿਉਂਕਿ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਇੱਕ ਸਿੱਟ ਦੀ ਡਿਊਟੀ ਲਗਾਈ ਸੀ, ਜਿਸ ਦੀ ਅਗਵਾਈ ਕਰ ਰਹੇ ਸੀ ਡੀਜੀਪੀ ਪ੍ਰਬੋਧ ਕੁਮਾਰ ਅਤੇ ਏਆਈਜੀ ਠਾਕੁਰ ਐਸ, ਜਿਨ੍ਹਾਂ ਨੇ ਕਾਫੀ ਲੰਮੇ ਸਮੇਂ ਤੋਂ ਬਾਅਦ ਇਸ ਦੀ ਜਾਂਚ ਕੀਤੀ, ਇਸ ਦੀ ਇਨਵੈਸਟੀਗੇਸ਼ਨ ਕੀਤੀ ਕਿ lawrance Bishnoi ਦਾ ਪਹਿਲਾ ਇੰਟਰਵਿਊ ਕਿੱਥੇ ਹੋਇਆ ਹੈ। ਹੈਰਾਨੀ ਕਰਨ ਵਾਲੀ ਗੱਲ ਸਾਹਮਣੇ ਆਈ ਹੈ ਕਿ ਪੰਜਾਬ ਦੀ ਹੱਦ ਦੇ ਅੰਦਰ ਹੀ ਹੋਇਆ ਹੈ lawrance Bishnoi ਦਾ ਪਹਿਲਾ ਇੰਟਰਵਿਊ। ਸਿੱਟ ਨੇ ਅੱਜ ਬੜਾ ਵੱਡਾ ਖੁਲਾਸਾ ਕੀਤਾ ਹੈ। ਜੇ ਪੰਜਾਬ ਅਤੇ ਹਰਿਆਣਾ ਅਤੇ ਸਿੱਟ ਨੇ ਮਿਲ ਕੇ ਇਹ ਫੈਸਲਾ ਜਾਂ ਡਿਕਲੇਅਰ ਕਰ ਦਿੱਤਾ ਹੈ ਕਿ lawrance Bishnoi ਦਾ ਪਹਿਲਾ ਇੰਟਰਵਿਊ ਪੰਜਾਬ ਦੀ ਹੱਦ ਦੇ ਅੰਦਰ ਹੋਇਆ ਹੈ, it means ਉਸ ਦੀ ਜ਼ਿੰਮੇਵਾਰ ਪੰਜਾਬ ਸਰਕਾਰ, ਯਾਨੀ ਕਿ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ, ਕੈਬਨਿਟ ਮੰਤਰੀ, ਵਿਧਾਇਕ ਅਤੇ ਆਮ ਆਦਮੀ ਪਾਰਟੀ ਸਮੁੱਚੀ ਸਰਕਾਰ ਹੋਵੇਗੀ ਅਤੇ ਮੌਕੇ ਦੇ ਅਫਸਰ, ਜਿਨ੍ਹਾਂ ਨੇ ਇੰਟਰਵਿਊ ਕਰਨ ਵਾਲੇ ਪੱਤਰਕਾਰ ਨੂੰ ਪਰਮਿਸ਼ਨ ਦਿੱਤੀ ਕਿ ਤੂੰ ਜੇਲ੍ਹ ਵਿੱਚ ਜਾ, ਜੇਲ੍ਹ ਵਿੱਚ ਜਾ ਕੇ lawrance Bishnoi ਦੀ ਇੰਟਰਵਿਊ ਕਰ ਅਤੇ ਲੋਕਾਂ ਦੇ ਸਾਹਮਣੇ ਜਨਤਕ ਕਰ। ਜੇ ਇਸ ਤਰ੍ਹਾਂ ਹੋਇਆ ਤਾਂ ਬੜੇ ਜਿਹੜੇ ਅਫਸਰ ਨੇ ਜਾਂ ਪੁਲਿਸ ਮੁਲਾਜ਼ਮ ਨੇ, ਉਹਨਾਂ ਨੂੰ ਆਪਣੀ ਨੌਕਰੀ ਤੋਂ ਹੱਥ ਵੀ ਧੋਣੇ ਪੈ ਸਕਦੇ ਨੇ। ਇੱਕ ਪਾਸੇ ਤਾਂ ਉਹ ਕਾਂਡ ਤੇ ਕਾਂਡ ਕੀਤੀ ਜਾ ਰਿਹਾ ਹੈ, ਕਤਲ ਤੇ ਕਤਲ ਕੀਤੀ ਜਾ ਰਿਹਾ ਹੈ, ਦੂਜੇ ਪਾਸੇ ਜਿਹੋ ਜਿਹੇ ਨਾਮੀ ਗ੍ਰਾਮੀ ਗੈਂਗਸਟਰ ਨੂੰ, ਜਿਹਦੇ ਤੇ ਹਜ਼ਾਰਾਂ ਕੇਸ ਚੱਲਦੇ ਨੇ ਕਤਲ ਤੇ, ਡਕੈਤੀਆਂ ਤੇ, ਲੁੱਟ ਮਾਰ ਦੇ, ਉਸ ਦੀ ਜੇਲ੍ਹ ਦੇ ਵਿੱਚ ਜਾ ਕੇ, ਖਾਸ ਕਰਕੇ ਪੰਜਾਬ ਦੀ ਜੇਲ੍ਹ ਦੇ ਵਿੱਚ ਜਾ ਕੇ ਉਸ ਦੀ ਇੰਟਰਵਿਊ ਹੁੰਦੀ ਹੈ। ਇਸ ਨੂੰ ਲੈ ਕੇ ਅੱਜ ਪੰਜਾਬ ਅਤੇ ਹਰਿਆਣਾ ਨੇ ਜਿਹੜੀ ਸਿੱਟ ਬਿਠਾਈ ਸੀ ਕਿ ਪਹਿਲੀ ਇੰਟਰਵਿਊ lawrance Bishnoi ਦੀ ਕਦੋਂ ਕਿੱਥੇ ਹੋਈ, ਕਾਫੀ ਲੰਮੇ ਸਮੇਂ ਤੋਂ ਇਹ ਅਟਕਲਾਂ ਚੱਲ ਰਹੀਆਂ ਸੀ, ਮੁਸ਼ਕਲਾਂ ਸਾਹਮਣੇ ਆ ਰਹੀਆਂ ਸੀ ਸਿੱਟ ਨੂੰ, ਲੇਕਿਨ ਸਿੱਟ ਨੇ ਅੱਜ ਕਲੈਰੀਫਾਈ ਕਰ ਦਿੱਤਾ ਹੈ ਕਿ lawrance Bishnoi ਦੀ ਪਹਿਲੀ ਇੰਟਰਵਿਊ ਪੰਜਾਬ ਦੀ ਹੱਦ ਦੇ ਅੰਦਰ ਹੋਈ ਹੈ। ਜੇ ਇਸ ਤਰ੍ਹਾਂ ਹੁੰਦਾ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਹੋਣਗੇ ਵੱਡੇ ਖੁਲਾਸੇ ਅਤੇ ਜਿਨ੍ਹਾਂ ਦੀ ਨਿਗਰਾਨੀ ਦੇ ਵਿੱਚ, ਜਿਨ੍ਹਾਂ ਦੀ ਪਰਮਿਸ਼ਨ ਦੇ ਵਿੱਚ ਇਹ ਇੰਟਰਵਿਊ ਹੋਈ ਹੈ, ਉਹਨਾਂ ਨੂੰ ਆਪਣੀ ਨੌਕਰੀ ਤੋਂ ਹੱਥ ਧੋਣੇ ਵੀ ਪੈ ਸਕਦੇ ਨੇ, ਕਿਉਂਕਿ ਇਸ lawrance Bishnoi ਦਾ ਜਿਹੜਾ ਮਰਹੂਮ ਗਾਇਕ ਸਿੱਧੂ ਮੂਸੇਵਾਲੇ ਦੇ ਕਤਲ ਦੇ ਨਾਲ ਨਾਮ ਜੁੜਿਆ ਹੋਇਆ ਹੈ। ਉਹਨਾਂ ਨੇ ਕਿਹਾ ਹੈ ਕਿ ਸਿੱਧੂ ਮੂਸੇਵਾਲੇ ਦੇ ਕਤਲ ਕਾਂਡ ਦਾ ਮਾਸਟਰ ਮਾਈਂਡ ਸਿਰਫ ਤੇ ਸਿਰਫ lawrance Bishnoi ਅਤੇ ਉਸ ਦੇ ਸਾਥੀ ਨੇ। ਧੰਨਵਾਦ।